ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ ਚੋਣ ਚਰਚਾ ਲੈ ਕੇ ਹਾਜ਼ਰ ਹਾਂ। ਬਹੁਤ ਸਾਰੀਆਂ ਖਬਰਾਂ ਨੇ ਜਿਨ੍ਹਾਂ ਦੇ ਵੱਲ ਝਾਤ ਮਾਰਨੀ ਬਣਦੀ ਹੈ ਤੇ ਜਿਹੜੀਆਂ ਬਹੁਤ ਕੁਝ ਸੋਚਣ ਵਾਸਤੇ, ਵਿਚਾਰਨ ਵਾਸਤੇ ਮਜਬੂਰ ਕਰਦੀਆਂ। ਆਪਾਂ ਜਾਣਦੇ ਹਾਂ ਕਿ ਲੰਘੇ ਦਿਨੀ ਕਾਂਗਰਸ ਦੇ ਵੱਲੋਂ ਕਈ ਥਾਵਾਂ ਤੋਂ ਪੰਜਾਬ ਦੇ ਵਿੱਚ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਗਏ ਆ, ਪਰ ਕਿਉਂਕਿ ਵਰਤਮਾਨ ਸੰਸਦ ਮੈਂਬਰਾਂ ਨੂੰ ਫੇਰ ਟਿਕਟ ਮਿਲੀ ਹੈ, ਇਸ ਕਰਕੇ ਨਵੇਂ ਚਿਹਰੇ ਜਿਹੜੇ ਕਿ ਚਾਹੁੰਦੇ ਸੀ ਸਾਨੂੰ ਟਿਕਟ ਮਿਲ ਜਾਵੇ, ਉਹਨਾਂ ਦੀਆਂ ਉਮੀਦਾਂ ਦੇ ਉੱਤੇ ਪਾਣੀ ਫਿਰਿਆ। ਜੇਕਰ ਅਸੀਂ ਗੱਲ ਕਰੀਏ ਇਸ ਵਕਤ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ, ਜਿੱਥੇ ਕਿ ਦੁਬਾਰਾ ਫੇਰ ਗੁਰਜੀਤ ਸਿੰਘ ਔਜਲਾ ਹੋਰਾਂ ਨੂੰ ਟਿਕਟ ਮਿਲੀ ਹੈ, ਉਹਨਾਂ ਦੇ ਬਾਬਤ ਪਤਾ ਇਹ ਲੱਗਾ ਵੀ ਕਈ ਅੰਮ੍ਰਿਤਸਰ ਖੇਤਰ ਦੇ ਜਿਹੜੇ ਵਿਧਾਇਕ ਨੇ ਸਪਸ਼ਟ ਤੌਰ ਦੇ ਉੱਤੇ ਖੁੱਲ੍ਹੇਆਮ ਉਹਨਾਂ ਦੇ ਖਿਲਾਫ ਨੇ ਤੇ ਕਈ ਅੰਦਰ ਖਾਤੇ ਖਿਲਾਫ ਨੇ। ਹਾਲਾਂਕਿ ਗੁਰਜੀਤ ਸਿੰਘ ਔਜਲਾ ਇਸ ਵਕਤ ਦਿੱਲੀ ਦਰਬਾਰ ਦੇ ਵਿੱਚ ਹੀ ਹੈ। ਟਿਕਟ ਦੇਣ ਵਾਲਿਆਂ ਦੇ ਕਰਕੇ ਉਹਨਾਂ ਦੇ ਵੱਲੋਂ ਹੌਸਲੇ ਆਪਣੇ ਬੜੇ ਬੁਲੰਦ ਪ੍ਰਗਟਾਏ ਜਾ ਰਹੇ ਆ ਤੇ ਉਹ ਸਭ ਦਾ ਧੰਨਵਾਦ ਵੀ ਕਰ ਰਹੇ ਆ ਉੱਥੇ ਕਿ ਤੁਸੀਂ ਮੈਨੂੰ ਟਿਕਟ ਦੇ ਕੇ ਫੇਰ ਨਵਾਜ਼ਿਆ। ਪਰ ਜਦੋਂ ਉਹ ਪੰਜਾਬ ਦੇ ਵਿੱਚ ਆਪਣੇ ਖੇਤਰ ਦੇ ਵੱਲ ਆਉਣਗੇ ਤਾਂ ਉਹਨਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਆਪਣੇ ਨਾਲ ਸਾਰੇ ਹੀ ਕਾਂਗਰਸੀ ਵਿਧਾਇਕ ਲੈ ਕੇ ਤੁਰਨ ਵਾਸਤੇ ਮੁਸ਼ੱਕਤ ਕਰਨੀ ਪੈਣੀ ਹੈ। ਆਪਾਂ ਇਹ ਵੀ ਜਾਣਦੇ ਹਾਂ ਕਿ ਬੀਬੀ ਨਵਜੋਤ ਕੌਰ ਸਿੱਧੂ ਨੂੰ ਅੰਮ੍ਰਿਤਸਰ ਤੋਂ ਟਿਕਟ ਮਿਲਣ ਦੀ ਆਸ ਸੀ। ਉਹ ਇਸ ਕਰਕੇ ਸੀ ਕਿਉਂਕਿ ਨਵਜੋਤ ਕੌਰ ਸਿੱਧੂ ਚੰਡੀਗੜ੍ਹ ਤੋਂ ਟਿਕਟ ਮੰਗਦੇ ਸੀ, ਪਰ ਉਹਨਾਂ ਨੂੰ ਉੱਥੋਂ ਮਿਲੀ ਨਹੀਂ। ਉਹਨਾਂ ਦੀ ਥਾਂ ਦੇ ਉੱਤੇ ਪਵਨ ਕੁਮਾਰ ਬਾਂਸਲ ਨੂੰ ਕਾਂਗਰਸ ਨੇ ਟਿਕਟ ਦਿੱਤੀ ਹੈ। ਨਵਜੋਤ ਕੌਰ ਸਿੱਧੂ ਹੋਰਾਂ ਨੂੰ ਸ਼ਾਇਦ ਅੰਮ੍ਰਿਤਸਰ ਤੋਂ ਟਿਕਟ ਮਿਲ ਜਾਵੇ ਇਸ ਗੱਲ ਦੀ ਆਸ ਸੀ, ਪਰ ਇੱਥੋਂ ਔਜਲਾ ਹੋਰਾਂ ਨੂੰ ਮਿਲ ਗਈ ਹੈ ਤੇ ਇਹ ਜਾਪਦਾ ਸੀ ਕਿ ਨਵਜੋਤ ਕੌਰ ਸਿੱਧੂ ਸ਼ਾਇਦ ਨਾਰਾਜ਼ ਹੋ ਜਾਣਗੇ, ਪਰ ਉਹ ਨਾਰਾਜ਼ ਨਹੀਂ ਹੋਏ। ਉਹਨਾਂ ਨੇ ਕੱਲ੍ਹ ਮੀਡੀਆ ਦੇ ਨਾਲ ਇਹ ਗੱਲਬਾਤ ਕੀਤੀ ਹੈ ਕਿ ਇਹ ਕਾਂਗਰਸ ਹਾਈ ਕਮਾਨ ਦਾ ਕੰਮ ਹੈ, ਕਿਹਨੂੰ ਟਿਕਟ ਦੇਣੀ ਹੈ, ਕਿਹਨੂੰ ਟਿਕਟ ਨਹੀਂ ਦੇਣੀ, ਕਿਹਨੂੰ ਵਾਜਬ ਸਮਝਣਾ, ਕਿਹਨੂੰ ਗੈਰ ਵਾਜਬ। ਪਰ ਜੇਕਰ ਪਵਨ ਕੁਮਾਰ ਬਾਂਸਲ ਮੈਨੂੰ ਖੁਦ ਨਿੱਜੀ ਤੌਰ ਦੇ ਉੱਤੇ ਕਹਿਣਗੇ ਕਿ ਆਓ ਤੇ ਮੇਰੇ ਹੱਕ ਦੇ ਵਿੱਚ ਪ੍ਰਚਾਰ ਕਰੋ, ਤਾਂ ਮੇਰੇ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਨਹੀਂ ਹੈ, ਮੈਂ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਵੀ ਤਿਆਰ ਬਰ ਤਿਆਰ ਹਾਂ। ਪਰ ਅੰਦਰ ਖਾਤੇ ਕਈ ਪਾਸਿਓਂ ਇਹ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਜੇਕਰ ਬੀਬੀ ਸਿੱਧੂ ਨੂੰ ਚੰਡੀਗੜ੍ਹ ਤੋਂ ਵੀ ਟਿਕਟ ਨਹੀਂ ਮਿਲੀ, ਇਹਨਾਂ ਨੂੰ ਨਹੀਂ ਮਿਲੀ ਅੰਮ੍ਰਿਤਸਰ ਤੋਂ ਵੀ, ਤਾਂ ਇਹ ਬਠਿੰਡੇ ਤੋਂ ਚੋਣ ਲੜ ਸਕਦੇ ਜਾਂ ਫਿਰ ਸ਼ਾਇਦ ਪਾਰਟੀ ਇਹਨਾਂ ਨੂੰ ਫਿਰੋਜ਼ਪੁਰ ਤੋਂ ਚੋਣ ਲੜਾਵੇ। ਪਰ ਬੀਬੀ ਨਵਜੋਤ ਕੌਰ ਸਿੱਧੂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਮੇਰੀ ਪਹਿਲੀ ਤੇ ਆਖਰੀ ਇੱਛਾ ਚੰਡੀਗੜ੍ਹ ਹੀ ਸੀ, ਮੈਂ ਪੰਜਾਬ ਦੇ ਵਿੱਚ ਕਿਸੇ ਵੀ ਹਿੱਸੇ ਤੋਂ ਹੁਣ ਚੋਣ ਨਹੀਂ ਲੜਨੀ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਖੁੱਲ੍ਹੇਆਮ ਚੁਣੌਤੀ ਦਿੱਤੀ ਗਈ ਹੈ ਨਵਜੋਤ ਕੌਰ ਸਿੱਧੂ ਨੂੰ ਕਿ ਜੇਕਰ ਦਮ ਹੈ ਤਾਂ ਤੁਸੀਂ ਆਓ ਬਠਿੰਡੇ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਮੁਕਾਬਲਾ ਕਰਕੇ ਦੇਖ ਲਓ। ਪਰ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਮੈਂ ਕਿਸੇ ਕਿਸਮ ਦੀ ਚੁਣੌਤੀ ਦੇ ਵਿੱਚ ਪੈਣ ਵਾਲੀ ਨਹੀਂ, ਮੈਨੂੰ ਕੋਈ ਜ਼ਰੂਰਤ ਵੀ ਨਹੀਂ, ਮੈਂ ਆਪਣਾ ਕੰਮ ਕਰਨਾ ਆ ਤੇ ਆਪਣੇ ਹਲਕੇ ਦੇ ਲੋਕਾਂ ਨੂੰ ਸਮਰਪਿਤ ਆ। ਮੇਰੀ ਇੱਛਾ ਇਸ ਕਰਕੇ ਸੀ ਚੰਡੀਗੜ੍ਹ ਤੋਂ ਚੋਣ ਲੜਨ ਦੀ ਕਿਉਂਕਿ ਮੈਨੂੰ ਲੱਗਦਾ ਸੀ ਕਿ ਇੱਥੇ ਕਈ ਕੁਝ ਕੀਤਾ ਜਾ ਸਕਦਾ, ਉਹ ਤਾਂ ਕੀਤਾ ਜਾ ਸਕਦਾ ਕਿਉਂਕਿ ਇਸ ਵਕਤ ਉਹ ਹੋ ਨਹੀਂ ਰਿਹਾ, ਉਹ ਤਾਂ ਕੀਤਾ ਜਾ ਸਕਦਾ ਕਿਉਂਕਿ ਜੇਕਰ ਮੈਨੂੰ ਇੱਥੇ ਭਰਵਾਂ ਹੁੰਗਾਰਾ ਮਿਲੂਗਾ, ਪਰ ਕਾਂਗਰਸ ਹਾਈ ਕਮਾਨ ਨੂੰ ਨਹੀਂ ਠੀਕ ਜਾਪਿਆ ਤਾਂ ਮੇਰੇ ਮਨ ਦੇ ਵਿੱਚ ਕੋਈ ਈਰਖਾ, ਕੋਈ ਵੈਰ ਵਿਰੋਧ ਦੀ ਭਾਵਨਾ ਨਹੀਂ। ਵਧੀਆ ਗੱਲ ਹੈ ਜੇਕਰ ਪਵਨ ਕੁਮਾਰ ਬਾਂਸਲ ਜੀ ਨੂੰ ਇਹ ਟਿਕਟ ਮਿਲੀ ਹੈ, ਪਰ ਜਿਹੜੇ ਜਿਹੜੇ ਲੋਕਾਂ ਨੂੰ ਹੁਣ ਤੱਕ ਟਿਕਟ ਮਿਲੀ ਹੈ ਉਹਨਾਂ ਨੂੰ ਆਪਣੀ ਹੀ ਪਾਰਟੀ ਦੇ ਸੀਨੀਅਰ ਨੇਤਾਵਾਂ ਨੂੰ ਨਾਲ ਲੈ ਕੇ ਕਿੰਨੀ ਕੁ ਮੁਸ਼ੱਕਤ ਕਰਨੀ ਪਊਗੀ ਇਹ ਵਕਤ ਦੱਸੂਗਾ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਭਗਵੰਤ ਮਾਨ ਹੋਰਾਂ ਦੀ, ਭਗਵੰਤ ਮਾਨ ਹੋਰਾਂ ਨੇ ਕੱਲ ਇੱਕ ਥਾਂ ਦੇ ਉੱਤੇ ਪ੍ਰਚਾਰ ਕਰਦਿਆਂ ਦਸਵੰਧ ਮੰਗਿਆ ਲੋਕਾਂ ਤੋਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਵੀ ਕੋਈ ਚੋਣ ਲੜਨੀ ਹੁੰਦੀ ਹੈ, ਉਸ ਵਕਤ ਬਹੁਤ ਵੱਡੇ ਪੱਧਰ ਦੇ ਉੱਤੇ ਖਰਚੇ ਹੁੰਦੇ ਆ। ਇੱਕ ਮੇਰੇ ਵਰਗਾ ਸਧਾਰਨ ਇਮਾਨਦਾਰ ਵਿਅਕਤੀ ਜਿਹਨੇ ਲੋਕਾਂ ਦੀਆਂ ਭਾਵਨਾਵਾਂ ਨੂੰ 5 ਸਾਲ ਪਾਰਲੀਮੈਂਟ ਦੇ ਵਿੱਚ ਪਹੁੰਚਾਇਆ ਤੇ ਫਿਰ 5 ਸਾਲ ਪਾਰਲੀਮੈਂਟ ਦੇ ਵਿੱਚ ਪਹੁੰਚਾ ਸਕਦਾ ਜੇਕਰ ਤੁਹਾਡੀ ਕਿਰਪਾ ਹੋਵੇ ਤਾਂ। ਮੇਰੇ ਕੋਲੇ ਪੈਸੇ ਟਕੇ ਦੀ ਕਮੀ ਹੈ, ਜਿਵੇਂ ਅਸੀਂ ਬਾਕੀ ਵੱਡੀਆਂ ਪਾਰਟੀਆਂ ਦੇ ਨੇਤਾਵਾਂ ਨੂੰ ਪੈਸੇ ਨਾਲ ਨਿਵਾਜ਼ਦੇ ਹਾਂ, ਮੈਨੂੰ ਇਸ ਵਕਤ ਦਸਵੰਧ ਦੀ ਜ਼ਰੂਰਤ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਮੁਸ਼ਕਲਾਂ, ਤੁਹਾਡੀਆਂ ਮੰਗਾਂ ਫਿਰ ਪਾਰਲੀਮੈਂਟ ਤੱਕ ਪਹੁੰਚਣ, ਤਾਂ ਦਸਵੰਧ ਦੀ ਇਸ ਵਕਤ ਬੜੇ ਵੱਡੇ ਪੱਧਰ ਤੇ ਜ਼ਰੂਰਤ ਹੈ। ਤਿਲ ਫੁੱਲ ਆ ਜਿਹੜਾ ਉਹ ਪਾਰਟੀ ਦੇ ਲਈ ਦੇਣਾ ਚਾਹੀਦਾ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜਦੋਂ ਮੇਰੇ ਕੋਲੇ ਵਾਜਬ ਪੈਸਾ ਹੋ ਗਿਆ ਚੋਣ ਲੜਨ ਜੋਗਾ, ਮੈਂ ਨਾਲ ਦੀ ਨਾਲ ਹੀ ਇੱਕ ਵੀਡੀਓ ਪਾ ਕੇ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਹੁਣ ਪੈਸੇ ਨਾ ਭੇਜੇ ਜਾਣ, ਕਿਉਂਕਿ ਮੇਰੇ ਕੋਲੇ ਪੈਸੇ ਹੁਣ ਹੋ ਚੁੱਕੇ ਆ। ਪਰ ਉਹਨਾਂ ਦੇ ਵੱਲੋਂ ਇਹ ਦਸਵੰਧ ਮੰਗਣ ਵਾਲੀ ਗੱਲ ਦੇ ਉੱਤੇ ਆਮ ਆਦਮੀ ਪਾਰਟੀ ਛੱਡ ਚੁੱਕੇ ਕਈ ਨੇਤਾਵਾਂ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਖਾਸ ਕਰਕੇ ਜੱਸੀ ਜਸਰਾਜ ਨੇ ਤੇ ਕਈ ਹੋਰਨਾਂ ਨੇ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਤਾਂ ਲੋਕ ਬਿਨਾਂ ਮੰਗਿਆਂ ਪੈਸੇ ਦਿੰਦੇ ਸੀ। 2014 ਦੀਆਂ ਲੋਕ ਸਭਾ ਚੋਣਾਂ ਦੀ ਗੱਲ ਕਰ ਲਓ, 17 ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰ ਲਓ, ਵਿਦੇਸ਼ਾਂ ਦੇ ਵਿੱਚੋਂ ਪੰਡਾਂ ਦੀਆਂ ਪੰਡਾਂ ਪੈਸਿਆਂ ਦੀਆਂ ਆਉਂਦੀਆਂ ਸੀ, ਪਰ ਉਹਨਾਂ ਦਾ ਕਦੇ ਕਿਤੇ ਹਿਸਾਬ ਕਿਤਾਬ ਨਹੀਂ ਹੋਇਆ। ਇੱਕ ਇੱਕ ਹਲਕੇ ਤੋਂ ਕਈ ਕਈ ਲੱਖ ਰੁਪਈਆ ਲੋਕਾਂ ਨੇ ਭੇਜਿਆ, ਪਰ ਉਹ ਕਿੱਧਰ ਗਿਆ, ਕਿਹਨੇ ਭੇਜਿਆ, ਕੌਣ ਖਾ ਗਿਆ, ਕੀ ਖਰਚ ਕੀਤਾ ਜਾਂ ਨਹੀਂ ਕੀਤਾ, ਜੇਬ 'ਚ ਪਾ ਲਿਆ ਜਾਂ ਪਾਰਟੀ ਫੰਡ 'ਚ ਗਿਆ, ਕਿਸੇ ਨੂੰ ਕੁਝ ਪਤਾ ਨਹੀਂ। ਜੱਸੀ ਜਸਰਾਜ ਨੇ ਤੇ ਕਈ ਹੋਰਨਾਂ ਨੇ, ਖਾਸ ਕਰਕੇ ਸੁਖਪਾਲ ਸਿੰਘ ਖਹਿਰਾ ਨੇ ਵੀ ਇਹ ਗੱਲ ਕਹੀ ਹੈ ਕਿ ਅਸੀਂ ਲੋਕਾਂ ਦੇ ਹਮਦਰਦ ਹਾਂ। 2022 ਦੇ ਵਿੱਚ ਅਸੀਂ 5 NRI ਭੈਣਾਂ ਵੀਰਾਂ ਨੂੰ ਟਿਕਟਾਂ ਦੇਵਾਂਗੇ ਵਿਧਾਨ ਸਭਾ ਚੋਣਾਂ ਦੇ ਮੌਕੇ, ਇਸ ਕਰਕੇ ਸਾਡੇ ਵੱਲ ਜਿਹੜੀ ਉਹ ਮਿਹਰ ਭਰੀ ਨਿਗਾਹ ਰੱਖਣੀ ਚਾਹੀਦੀ ਹੈ NRI ਨੂੰ। ਕਹਿਣ ਦਾ ਭਾਵ ਇਹ ਹੈ ਕਿ NRI ਦੇ ਉੱਤੇ ਟੇਕ ਹੈ ਐਤਕੀ, ਉਹ ਇਸ ਕਰਕੇ ਹੈ ਕਿਉਂਕਿ NRI ਭੈਣਾਂ ਵੀਰਾਂ ਦੇ ਵੱਲੋਂ ਐਤਕੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਘੱਟ ਦਿਲਚਸਪੀ ਲਈ ਜਾ ਰਹੀ ਹੈ ਪਹਿਲਾਂ ਦੇ ਮੁਕਾਬਲਤਨ। ਸ਼ਾਇਦ ਉਹਨਾਂ ਨੂੰ ਇਹ ਜਾਪਦਾ ਕਿ ਜਿਨ੍ਹਾਂ ਦੇ ਉੱਤੇ ਅਸੀਂ ਯਕੀਨ ਕਰਦੇ ਹਾਂ ਉਹ ਆਪਸ ਦੇ ਵਿੱਚ ਕੁੱਕੜ ਖੇਹ ਉਡਾਉਣ ਲੱਗ ਪੈਂਦੇ ਆ, ਉਹ ਆਪਸ ਦੇ ਵਿੱਚ ਕਾਟੋ ਕਲੇਸ਼ ਦੇ ਸ਼ਿਕਾਰ ਹੋ ਜਾਂਦੇ ਆ ਤੇ ਫਿਰ ਸਾਡੀਆਂ ਭਾਵਨਾਵਾਂ ਦੇ ਉੱਤੇ ਸੱਟ ਵੱਜਦੀ ਹੈ। ਉਹਨਾਂ ਨੇ ਸ਼ਾਇਦ ਐਤਕੀ ਇਸੇ ਗੱਲ ਕਰਕੇ ਮੂੰਹ ਮੋੜ ਲਿਆ। ਪਰ ਜੇਕਰ ਗੱਲ ਕਰੀਏ ਅਸੀਂ ਪੰਜਾਬ ਦੀ ਰਾਜਨੀਤੀ ਦੇ ਉੱਤੇ ਡੇਰਾਵਾਦ ਦੇ ਪ੍ਰਭਾਵ ਦੀ, ਕੈਪਟਨ ਅਮਰਿੰਦਰ ਸਿੰਘ ਕੱਲ ਆਸ਼ਾ ਕੁਮਾਰੀ ਜੀ ਨੂੰ ਲੈ ਕੇ, ਸੁਨੀਲ ਜਾਖੜ ਹੋਰਾਂ ਨੂੰ ਲੈ ਕੇ ਡੇਰਾ ਬਿਆਸ ਦੇ ਵਿੱਚ ਪਹੁੰਚੇ। ਇੱਥੇ ਰਾਧਾ ਸੁਆਮੀਆਂ ਦੇ ਡੇਰੇ ਦੇ ਵਿੱਚ ਉਹਨਾਂ ਨੇ ਜਾ ਕੇ 2 ਘੰਟੇ ਬੰਦ ਕਮਰਾ ਮੀਟਿੰਗ ਕੀਤੀ ਹੈ ਡੇਰਾ ਬਿਆਸ ਦੇ ਮੁਖੀ ਦੇ ਨਾਲ। ਇਸ ਮੌਕੇ ਦੇ ਉੱਤੇ ਉਹਨਾਂ ਨੇ ਕਈ ਕਿਸਮ ਦੀਆਂ ਗੱਲਾਂ ਕੀਤੀਆਂ ਹੋਣੀਆਂ। ਜ਼ਾਹਰ ਜਿਹੀ ਗੱਲ ਹੈ ਕਿ ਵੋਟਾਂ ਸਿਰ ਤੇ ਆ ਤਾਂ ਵੋਟਾਂ ਮੰਗਣੋਂ ਗਏ ਸੀ। ਕਹਿਣ ਦਾ ਭਾਵ ਇਹ ਹੈ ਕਿ ਜੇਕਰ ਅਸੀਂ ਅਤੀਤ ਦੇ ਵੱਲ ਝਾਤ ਮਾਰੀਏ, ਉਦੋਂ ਵੀ ਇਹੀ ਦਿਸਦਾ ਕਿ ਡੇਰਿਆਂ ਵੱਲ ਲੀਡਰਾਂ ਦੀਆਂ ਗੱਡੀਆਂ ਘੂਕ ਵਟਦੀਆਂ ਜਾਂਦੀਆਂ, ਬਸ ਲਗਾਤਾਰ ਉੱਥੇ ਜਾਂਦੀਆਂ ਗੱਡੀਆਂ ਤੇ ਉਹ ਵੋਟਾਂ ਮੰਗਦੇ ਆ ਤੇ ਸੰਗਤ ਦੇ ਵਿੱਚ ਬਹਿ ਕੇ ਤੇ ਨਾਮ ਚਰਚਾ ਵੀ ਸੁਣਦੇ ਤੇ ਕਈ ਗੱਲਾਂ ਹੋਰ ਵੀ ਹੁੰਦੀਆਂ। ਪਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਮੀਡੀਆ ਦੇ ਮੂਹਰੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ।
ਅਕਾਲੀ ਦਲ ਦੇ ਕੁਝ ਨੇਤਾਵਾਂ ਨੂੰ ਪੁੱਛਿਆ ਗਿਆ ਪੱਤਰਕਾਰਾਂ ਵੱਲੋਂ ਕਿ ਕੀ ਡੇਰੇ ਦੇ ਵਿੱਚ ਇਸ ਤਰੀਕੇ ਦੇ ਨਾਲ ਕੈਪਟਨ ਸਾਹਿਬ ਦਾ ਜਾਣਾ ਠੀਕ ਹੈ? ਉਹਨਾਂ ਨੇ ਕਿਹਾ ਜੀ ਕੋਈ ਮਾੜੀ ਗੱਲ ਨਹੀਂ, ਵੋਟਾਂ ਆਪਾਂ ਕਿਤੋਂ ਵੀ ਮੰਗ ਸਕਦੇ, ਇਹਦੇ ਵਿੱਚ ਕਿਹੜੀ ਵੱਡੀ ਗੱਲ ਹੋਗੀ, ਕਿਉਂਕਿ ਅਕਾਲੀ ਦਲ ਦੇ ਆਗੂ ਵੀ ਸਮੇਂ-ਸਮੇਂ ਤੇ ਜਾਂਦੇ ਰਹੇ ਆ ਤੇ ਐਤਕੀ ਵੀ ਹੋ ਸਕਦਾ ਕਈ ਅੰਦਰ ਖਾਤੇ ਵੱਖ-ਵੱਖ ਪਾਰਟੀਆਂ ਦੇ ਨੇਤਾ ਡੇਰਿਆਂ ਦੇ ਵਿੱਚ ਵੋਟਾਂ ਮੰਗਣ ਵਾਸਤੇ ਜਾਣ। ਪਰ ਕੈਪਟਨ ਅਮਰਿੰਦਰ ਸਿੰਘ ਪਹਿਲੇ ਨੇਤਾ ਨਹੀਂ ਜਿਹੜੇ ਡੇਰਾ ਬਿਆਸ ਤੇ ਗਏ ਆ। ਕੁਝ ਕੁ ਦਿਨ ਪਹਿਲਾਂ ਹੀ ਨਿਤਿਨ ਗਡਕਰੀ, ਜਿਹੜੇ ਕਿ ਕੇਂਦਰੀ ਮੰਤਰੀ ਆ, ਤੇ ਭਾਜਪਾ ਦੇ ਇੱਕ ਸੀਨੀਅਰ ਨੇਤਾ ਕੈਲਾਸ਼ ਵਿਜੇਵਰਗੀਆ, ਉਹ ਵੀ ਗਏ ਸੀ ਡੇਰਾ ਬਿਆਸ ਦੇ ਵਿੱਚ ਤੇ 2 ਘੰਟੇ ਉਹਨਾਂ ਨੇ ਵੀ ਡੇਰਾ ਮੁਖੀ ਦੇ ਨਾਲ, ਯਾਨੀ ਕਿ ਗੁਰਿੰਦਰ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉੱਥੇ ਉਹਨਾਂ ਨੇ ਵੋਟਾਂ ਮੰਗ ਕੇ ਤੇ ਬਾਅਦ ਦੇ ਵਿੱਚ ਟਵੀਟ ਕਰਕੇ ਇਹ ਗੱਲ ਕਹੀ ਸੀ ਕਿ ਅਸ਼ੀਰਵਾਦ ਮਿਲ ਚੁੱਕਾ ਹੈ, ਬਹੁਤ ਪ੍ਰਸੰਨਚਿਤ ਹੈ ਹਮ। ਕਹਿਣ ਦਾ ਭਾਵ ਇਹ ਹੈ ਕਿ ਇਦਾਂ ਦੀਆਂ ਗੱਲਾਂ ਆਉਂਦੇ ਦਿਨਾਂ ਦੇ ਵਿੱਚ ਵੀ ਹੋਣੀਆਂ। ਕਈ ਨੇਤਾ ਇਹੋ ਜਿਹੇ ਆ ਜਿਹੜੇ ਡੇਰਿਆਂ ਦੇ ਸਿੱਧੇ ਸੰਪਰਕ ਦੇ ਵਿੱਚ ਆ ਚੁੱਕੇ ਆ, ਕਈ ਅੰਦਰ ਖਾਤੇ ਸੰਪਰਕ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਜੁਟੇ ਹੋਏ ਆ। ਯਾਨੀ ਕਿ ਇਹ ਧਾਰਨਾ ਐਤਕੀ ਹੋਰ ਪ੍ਰਚੰਡ ਹੋ ਜਾਣੀ ਹੈ ਕਿ ਪੰਜਾਬ ਦੀ ਰਾਜਨੀਤੀ ਡੇਰਿਆਂ ਬਿਨਾਂ ਨਹੀਂ ਚੱਲਦੀ ਤੇ ਡੇਰੇ ਪੰਜਾਬ ਦੇ ਰਾਜਨੀਤਿਕ ਲੋਕਾਂ ਬਿਨਾਂ ਨਹੀਂ ਚੱਲਦੇ। ਇਹ ਇੱਕ ਦੂਜੇ ਦੇ ਪੂਰਕ ਆ, ਇੱਕ ਸਿੱਕੇ ਦੇ ਦੋ ਪਹਿਲੂ ਕਹਿ ਸਕਦੇ ਆ। ਇਹਨਾਂ ਦੇ ਵੱਲੋਂ ਇੱਕ ਦੂਜੇ ਨੂੰ ਬਚਾਉਣ ਦੇ ਲਈ, ਇਹਨਾਂ ਨੂੰ ਸੁਰੱਖਿਆ ਛਤਰੀ ਪ੍ਰਦਾਨ ਕਰਨ ਦੇ ਲਈ ਕੰਮ ਕੀਤਾ ਜਾਂਦਾ ਹੈ। ਪਰ ਜੇਕਰ ਅਸੀਂ ਗੱਲ ਕਰੀਏ ਇਸ ਵਕਤ ਡੇਰਾ ਸਿਰਸਾ ਦੇ ਪ੍ਰੇਮੀਆਂ ਦੀ, ਡੇਰਾ ਸਿਰਸਾ ਇਸ ਵਕਤ ਸੁੰਨਾ ਪਿਆ। ਹਾਲਾਂਕਿ ਪ੍ਰੇਮੀਆਂ ਦੇ ਵਿੱਚ ਕੁਝ ਹਿੱਸੇ ਦੇ ਵਿੱਚ ਜੋਸ਼ ਹਾਲੇ ਤੱਕ ਬਰਕਰਾਰ ਹੈ, ਪਰ ਜਿਸ ਤਰੀਕੇ ਦੇ ਨਾਲ ਡੇਰਾ ਸਿਰਸਾ ਦੇ ਰਾਜਨੀਤਿਕ ਵਿੰਗ ਦੇ ਵੱਲੋਂ ਵੱਖ-ਵੱਖ ਬਲਾਕਾਂ ਦੇ ਵਿੱਚ ਮੀਟਿੰਗਾਂ ਦਾ ਕੰਮ ਆਰੰਭਿਆ ਗਿਆ ਤੇ ਉਹਨਾਂ ਦੇ ਵੱਲੋਂ ਹਾਲੇ ਤੱਕ ਇਸ ਗੱਲ ਦੇ ਉੱਤੇ ਕੋਈ ਪੱਕੇ ਤੌਰ ਤੇ ਰਾਏ ਨਹੀਂ ਬਣਾਈ ਗਈ ਵੀ ਕਿਹਦੇ ਹੱਕ ਦੇ ਵਿੱਚ ਭੁਗਤਣਾ ਤੇ ਕਿਹਦੇ ਖਿਲਾਫ, ਪਰ ਉਹ ਇਹ ਜ਼ਰੂਰ ਹਾਲੇ ਤੱਕ ਰਾਏ ਘੜਨ ਦੀ ਕੋਸ਼ਿਸ਼ ਕਰ ਰਹੇ ਆ ਵੀ ਕਿਹੜਾ ਸਾਡੇ ਲਈ ਚੰਗਾ ਤੇ ਕਿਹੜਾ ਸਾਡੇ ਲਈ ਮਾੜਾ। ਇਸ ਕਰਕੇ ਆਉਂਦੇ ਦਿਨਾਂ ਦੇ ਵਿੱਚ ਡੇਰਾ ਸਿਰਸਾ ਦੇ ਰਾਜਨੀਤਿਕ ਵਿੰਗ ਦੇ ਜਿਹੜੇ ਆਗੂ ਆ, ਉਹਨਾਂ ਦੇ ਵੱਲੋਂ ਕੋਈ ਫੈਸਲਾ ਕਰ ਲਿਆ ਜਾਣਾ। ਯਾਨੀ ਕਿ ਇਹ ਭੁੱਲਣਾ ਨਹੀਂ ਚਾਹੀਦਾ ਕਿ ਅਸੀਂ ਬੇਸ਼ੱਕ ਪੰਜਾਬ ਦੇ ਵਿੱਚ ਡੇਰਾਵਾਦ ਦੇ ਪ੍ਰਭਾਵ ਦੀ ਗੱਲ ਦੇ ਉੱਤੇ ਚਿੰਤਾ ਦਾ ਪ੍ਰਗਟਾਵਾ ਕਰਦੇ ਹਾਂ, ਅਸੀਂ ਬਹੁਤ ਸਾਰੇ ਤਰਕ ਵੀ ਦਿੰਨੇ ਆ, ਪਰ ਰਾਜਨੀਤਿਕ ਲੋਕਾਂ ਦਾ ਡੇਰਿਆਂ ਬਿਨਾਂ ਨਹੀਂ ਸਰਦਾ ਤੇ ਡੇਰਿਆਂ ਵਾਲੇ ਆ ਜਿਹੜੇ ਉਹ ਰਾਜਨੀਤਿਕ ਲੋਕਾਂ ਦਾ ਫਾਇਦਾ ਵੀ ਲੈਂਦੇ ਆ। ਸਮੇਂ-ਸਮੇਂ ਤੇ ਕਈ ਕਿਸਮ ਦੀਆਂ ਖਬਰਾਂ ਆਉਂਦੀਆਂ। ਹਾਲੇ ਦੁਆਬਾ ਖੇਤਰ ਦੇ ਵਿੱਚ ਜਿਹੜੇ ਡੇਰੇ ਆ, ਕਈ ਮਾਲਵਾ ਖੇਤਰ 'ਚ ਜਿਹੜੇ ਡੇਰੇ ਬਣੇ ਹੋਏ ਆ, ਉਹਨਾਂ ਦੇ ਵੱਲ ਵਹੀਰਾਂ ਘੱਤ ਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਜਾਣਾ, ਕਿਉਂਕਿ ਹਾਲੇ ਤੱਕ ਉਮੀਦਵਾਰ ਪੂਰੇ ਨਹੀਂ ਐਲਾਨੇ, ਹਾਲੇ ਤੱਕ ਸਿਰਫ ਪਾਰਟੀਆਂ ਦੇ ਮੁਖੀ ਜਾ ਰਹੇ ਆ। ਜਦੋਂ ਉਮੀਦਵਾਰ ਐਲਾਨੇ ਗਏ ਤਾਂ ਫਿਰ ਉਹ ਵੀ ਜਾਣਗੇ। ਪਿਛਲੇ ਦਿਨੀ ਇਹ ਵੀ ਖਬਰ ਆਈ ਸੀ ਵੀ ਸ਼ੇਰ ਸਿੰਘ ਘੁਬਾਇਆ, ਜਿਹੜੇ ਕਿ ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਸੰਸਦ ਮੈਂਬਰ ਹੈ, ਐਤਕੀ ਉਹ ਕਾਂਗਰਸ ਦੀ ਟਿਕਟ ਵਾਸਤੇ ਜੂਝ ਰਹੇ ਆ। ਜੂਝ ਰਹੇ ਸ਼ਬਦ ਇਸ ਕਰਕੇ ਵਰਤ ਰਹੇ ਆ ਕਿਉਂਕਿ ਘੁਬਾਇਆ ਸਾਹਿਬ ਚਾਹੁੰਦੇ ਆ ਕਿ ਟਿਕਟ ਮੈਨੂੰ ਹੀ ਮਿਲੇ, ਪਰ ਰਾਣਾ ਗੁਰਮੀਤ ਸੋਢੀ ਨੇ ਜਿਹੜੇ ਉਹ ਚਾਹੁੰਦੇ ਨੇ ਕਿ ਟਿਕਟ ਸਾਨੂੰ ਮਿਲੇ। ਜੇਕਰ ਰਾਣਾ ਸੋਢੀ ਨੂੰ ਟਿਕਟ ਮਿਲਦੀ ਹੈ ਤਾਂ ਸ਼ੇਰ ਸਿੰਘ ਘੁਬਾਇਆ ਨੇ ਕਿਹਾ ਕਿ ਫੇਰ ਵੀ ਅਸੀਂ ਚੋਣ ਲੜਨੀ ਆ। ਕੀ ਉਹ ਇਸ ਹਾਲਾਤ ਦੇ ਵਿੱਚ ਆਜ਼ਾਦ ਚੋਣ ਲੜਨਗੇ ਜਾਂ ਉਹਨਾਂ ਦੇ ਨਾਲ ਟਕਸਾਲੀ ਦਲ ਦੇ ਵੱਲੋਂ ਵੀ ਸੰਪਰਕ ਕੀਤਾ ਜਾ ਰਿਹਾ ਕਿ ਉਹ ਉਧਰੋਂ ਚੋਣ ਲੜਨਗੇ, ਇਹਦੇ ਬਾਬਤ ਕੋਈ ਟਿੱਪਣੀ ਨਹੀਂ ਕੀਤੀ ਜਾ ਸਕਦੀ। ਪਰ ਸ਼ੇਰ ਸਿੰਘ ਘੁਬਾਇਆ ਵੀ ਡੇਰਾ ਬਿਆਸ ਦੀ ਸਤਸੰਗ ਦੇ ਵਿੱਚ ਗਏ, ਲੋਕਾਂ ਦੇ ਵਿੱਚ ਜਾ ਕੇ ਨਾਮ ਚਰਚਾ ਸੁਣੀ ਤੇ ਫਿਰ ਉਹ ਵਾਪਸ ਆ ਗਏ। ਉਹਨਾਂ ਨੇ ਇਹ ਸੰਕੇਤ ਦਿੱਤਾ ਕਿ ਮੈਂ ਹਾਜ਼ਰ ਹਾਂ, ਰਾਏ ਸਿੱਖ ਭਾਈਚਾਰੇ ਦੀ ਵੋਟ ਮੈਨੂੰ ਹੀ ਪੈਣੀ ਚਾਹੀਦੀ ਹੈ ਤੇ ਇਹ ਇੱਕ ਸੰਕੇਤਕ ਤੌਰ ਦੇ ਉੱਤੇ ਆਪਣਾ ਪ੍ਰਚਾਰ ਕਰਨ ਦਾ ਤਰੀਕਾ ਹੈਗਾ। ਸੋ ਇਹੋ ਜਿਹਾ ਆਉਂਦੇ ਦਿਨਾਂ ਦੇ ਵਿੱਚ ਬੜਾ ਕੁਝ ਹੋਣਾ। ਪਰ ਜੇਕਰ ਅਸੀਂ ਗੱਲ ਕਰੀਏ ਗੁਰਦਾਸਪੁਰ ਤੇ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ, ਭਾਜਪਾ ਨੂੰ ਹਾਲੇ ਤੱਕ ਇੱਥੋਂ ਚੰਗਾ ਚੌਂਕੀਦਾਰ ਨਹੀਂ ਲੱਭ ਰਿਹਾ। ਖਬਰਾਂ ਹੁਣ ਇਹ ਆ ਰਹੀਆਂ ਕਿ ਗੁਰਦਾਸਪੁਰ ਤੋਂ ਕਿਉਂਕਿ ਅਕਸ਼ੇ ਖੰਨਾ ਨੇ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਹੈ, ਕਈ ਹੋਰ ਜਿਹੜੇ ਭਾਜਪਾਈ ਨੇਤਾ ਉਹਨਾਂ ਨੇ ਕਿਹਾ ਵੀ ਸਾਡਾ ਐਤਕੀ ਚੋਣ ਲੜਨ ਦਾ ਇਰਾਦਾ ਨਹੀਂ। ਇਹਨਾਂ ਦੋਹਾਂ ਸੀਟਾਂ ਤੋਂ ਪ੍ਰਭਾਵਸ਼ਾਲੀ ਚਿਹਰੇ ਦੀ ਭਾਲ ਆ ਜਿਹੜੀ ਉਹ ਬੜੇ ਜ਼ੋਰ ਸ਼ੋਰ ਦੇ ਉੱਤੇ ਹੈ। ਇਹ ਵੀ ਖਬਰ ਆਈ ਸੀ ਪਿੱਛੇ ਜਿਹੇ ਕਿ ਅੰਮ੍ਰਿਤਸਰ ਜਾਂ ਗੁਰਦਾਸਪੁਰ ਤੋਂ ਸੰਨੀ ਦਿਓਲ ਨੂੰ ਚੋਣ ਲੜਾਈ ਜਾ ਸਕਦੀ ਹੈ, ਪਰ ਸੰਨੀ ਦਿਓਲ ਨੇ ਨਾ ਕਰਤੀ। ਹਰਭਜਨ ਸਿੰਘ ਭੱਜੀ ਦੇ ਨਾਂ ਦੀ ਗੱਲ ਛਿੜੀ, ਪਰ ਉਹਨਾਂ ਦੇ ਵੱਲੋਂ ਵੀ ਕੋਈ ਸਪਸ਼ਟ ਉੱਤਰ ਨਹੀਂ ਦਿੱਤਾ ਗਿਆ। ਹੁਣ ਖਬਰ ਆਈ ਹੈ ਕਿ ਬੀਬੀ ਕਿਰਨ ਬੇਦੀ ਜਿਹੜੇ ਕਿ ਪੁਡੂਚੇਰੀ ਦੇ ਉਪ ਰਾਜਪਾਲ ਨੇ, ਉਹਨਾਂ ਦੇ ਉੱਤੇ ਸ਼ਾਇਦ ਟਿਕਟ ਦਾ ਗੁਣਾ ਪੈ ਜਾਵੇ। ਸ਼ਾਇਦ ਸ਼ਬਦ ਤਾਂ ਵਰਤ ਰਹੇ ਆ ਕਿਉਂਕਿ ਰਾਜਨੀਤੀ ਦੇ ਵਿੱਚ ਐਨ ਆਖਰੀ ਮੌਕੇ ਤੱਕ ਅੱਖ ਦੇ ਫੋਰ 'ਚ ਕੀ ਤੋਂ ਕੀ ਹੋ ਜੇ ਕੁਝ ਕਹਿ ਨਹੀਂ ਸਕਦੇ। ਪਰ ਕਿਰਨ ਬੇਦੀ ਹੋਰਾਂ ਦੇ ਨਾਲ ਸੰਪਰਕ ਕੀਤਾ ਗਿਆ ਭਾਜਪਾ ਹਾਈ ਕਮਾਨ ਦੇ ਵੱਲੋਂ, ਕਿਉਂਕਿ ਉਹਨਾਂ ਦਾ ਸਿੱਧਾ ਤੇ ਅਸਿੱਧਾ ਸੰਪਰਕ, ਉਹਨਾਂ ਦਾ ਅਤੀਤ ਆ ਜਿਹੜਾ ਉਹ ਅੰਮ੍ਰਿਤਸਰ ਦੇ ਨਾਲ ਜੁੜਿਆ ਹੋਇਆ। ਜੇਕਰ ਉਹ ਮੰਨ ਜਾਂਦੇ ਆ ਇੱਥੋਂ ਚੋਣ ਲੜਨ ਦੇ ਲਈ ਤਾਂ ਫਿਰ ਕੀ ਹੋਊਗਾ ਇਹਦੇ ਬਾਬਤ ਕੁਝ ਕਹਿ ਨਹੀਂ ਸਕਦੇ। ਗੁਰਜੀਤ ਸਿੰਘ ਔਜਲਾ ਦੇ ਨਾਲ ਉਹਨਾਂ ਦਾ ਮੁਕਾਬਲਾ ਕਿੰਨਾ ਕੁ ਪ੍ਰਭਾਵਸ਼ਾਲੀ ਹੋਊ ਕੁਝ ਕਹਿ ਨਹੀਂ ਸਕਦੇ। ਪਰ ਪਿੱਛੇ ਜਿਹੇ ਹਰਦੀਪ ਸਿੰਘ ਪੁਰੀ ਜਿਹੜੇ ਕਿ ਕੇਂਦਰੀ ਮੰਤਰੀ ਨੇ, ਉਹਨਾਂ ਨੂੰ ਵੀ ਮਨਾਉਣ ਦੀ ਕੋਸ਼ਿਸ਼ ਕੀਤੀ ਭਾਜਪਾ ਨੇ, ਪਰ ਉਹ ਵੀ ਮੰਨੇ ਨਹੀਂ। ਉਹਨਾਂ ਨੇ ਕਿਹਾ ਜੀ ਕਿ ਮੇਰਾ ਚੋਣ ਲੜਨ ਦਾ ਕੋਈ ਵੀ ਇਰਾਦਾ ਨਹੀਂ ਹੈ। ਸੋ ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਹਾਲੇ ਤੱਕ ਉਮੀਦਵਾਰਾਂ ਦੇ ਤੌਰ ਦੇ ਉੱਤੇ ਤੈਅ ਨਹੀਂ ਹੋਈਆਂ। ਪਰ ਕਿਰਨ ਬੇਦੀ ਹੋਰਾਂ ਨੇ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਵਿਧਾਨ ਸਭਾ ਦੀ ਚੋਣ ਲੜੀ ਸੀ ਤੇ ਜਿਸ ਤਰੀਕੇ ਨਾਲ ਉਹਨਾਂ ਦੀ ਕਿਰਕਰੀ ਹੋਈ ਸੀ, ਆਪਾਂ ਇਹ ਵੀ ਨਹੀਂ ਭੁੱਲੇ। ਜਨਰਲ ਜੇਜੇ ਸਿੰਘ ਹੋਰੀਂ ਤੇ ਕਿਰਨ ਬੇਦੀ ਵਰਗੇ ਲੋਕ ਜਿਹੜੇ ਕਿ ਬਹੁਤ ਉੱਚੇ ਰੁਤਬਿਆਂ ਦੇ ਉੱਤੇ, ਸਨਮਾਨਯੋਗ ਅਹੁਦਿਆਂ ਦੇ ਉੱਤੇ ਬੈਠੇ ਹੋਏ ਨੇ, ਉਹਨਾਂ ਦਾ ਰਾਜਨੀਤੀ ਦੇ ਵਿੱਚ ਆਉਣਾ ਕਈ ਵਾਰ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਜਾਂਦਾ ਹੈ। ਸੋ ਵਕਤ ਦੱਸੂਗਾ ਕਿ ਜੇਜੇ ਸਿੰਘ ਹੋਰੀਂ ਆਪਣਾ ਨਾਂ ਵਾਪਸ ਲੈਂਦੇ ਨੇ ਕਿ ਨਹੀਂ, ਤੇ ਵਕਤ ਦੱਸੂਗਾ ਕਿ ਕਿਰਨ ਬੇਦੀ ਚੋਣ ਲੜਦੇ ਆ ਜਾਂ ਨਹੀਂ। ਕੱਲ ਨੂੰ ਇਸੇ ਵਕਤ ਦੋਸਤੋ ਕੁਝ ਹੋਰ ਖਬਰਾਂ ਲੈ ਕੇ ਚੋਣ ਚਰਚਾ ਪ੍ਰੋਗਰਾਮ ਦੇ ਤਹਿਤ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਹੁਣ ਸਾਨੂੰ ਆਗਿਆ ਦਿਓ। ਬਹੁਤ ਬਹੁਤ ਮਿਹਰਬਾਨੀ।